ਕੇਂਦਰ ਸਰਕਾਰ ਦੇ ਵੱਲੋਂ ਨਵਾਂ ਬਜਟ ਪੇਸ਼ ਕੀਤਾ ਗਿਆ ਕਿਸਾਨਾਂ ਦੇ ਲਈ, ਉਹ ਬਜਟ ਦੇ ਵਿੱਚ ਕੀ ਕੀ ਰਾਹਤਾਂ ਨੇ, ਕਿਸਾਨ ਸਾਡੇ ਨਾਲ ਨੇ। ਬਾਈ ਜੀ, ਕਿਸ ਤਰੀਕੇ ਨਾਲ ਦੇਖਦੇ ਹੋ ਬਜਟ ਦੇ ਵਿੱਚ ਹੁਣ A I tool ਕਿਸਾਨਾਂ ਦੇ ਖੇਤਾਂ 'ਚ ਕੰਮ ਕਰਨਗੇ, ਤੁਸੀਂ ਘਰਾਂ 'ਚ ਹੋਇਆ ਕਰੋਗੇ, ਤੁਹਾਡੇ ਟਰੈਕਟਰ A I ਚਲਾਇਆ ਕਰੂਗੀ, ਤੁਸੀਂ ਘਰਾਂ 'ਚ ਹੋਇਆ ਕਰੋਗੇ, ਤੁਹਾਡੀਆਂ ਟਿਊਬਵੈੱਲਾਂ A I ਚਲਾਇਆ ਕਰੂਗੀ, ਇਹ ਐਲਾਨਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਜਿਹੜਾ ਬਜਟ ਹੈਗਾ ਲੋਕ ਵਿਰੋਧੀ ਆ, ਖੋਖਲਾ ਬਜਟ ਹੈਗਾ। ਜਿਹੜਾ ਨਵੀਂ ਤਕਨੀਕ ਲੈ ਕੇ ਆ ਰਹੇ ਨੇ ਵੀ ਏ ਆਈ ਚਲਾਇਆ ਕਰੂਗੇ, ਇਹੀ ਤਾਂ ਅਸੀਂ ਕਿਸਾਨਾਂ ਨੂੰ ਪਹਿਲਾਂ ਕਹਿੰਦੇ ਆ ਵੀ ਵੀ ਭਰਾਵੋ, ਇਹਨਾਂ ਨੇ ਕਾਰਪੋਰੇਟਾਂ ਨੂੰ ਫਾਇਦੇ ਪਹੁੰਚਾਉਣ ਦੇ ਲਈ ਇੱਥੇ ਵੱਡੀ ਪੱਧਰ ਤੇ ਆ ਭਾਰਤਮਾਲਾ ਵਰਗੇ ਪ੍ਰੋਜੈਕਟ ਜਿਹੜੇ ਕੱਢੇ ਨੇ। ਅਸੀਂ ਤਾਂ ਕਹਿੰਦੇ ਆ ਸਾਡੇ ਖੇਤਾਂ 'ਚ ਪੰਜਾਹ ਪੰਜਾਹ ਟਰੇਲੇ ਟਰਾਲੇ ਨੇ ਜਿਹੜੇ ਸਾਡੇ ਖੇਤਾਂ 'ਚ ਭਰ ਕੇ ਜਾਣਗੇ, ਰਿਮੋਟ ਨਾਲ ਟਰੈਕਟਰ ਸਾਡੇ ਖੇਤਾਂ 'ਚ ਉਹਨਾਂ ਕੰਪਨੀਆਂ ਦੇ ਚੱਲਣੇ ਨੇ, ਪੰਜ ਪੰਜ ਹਜ਼ਾਰ ਕਿੱਲਿਆਂ ਦੇ ਫਾਰਮ ਬਣਾਉਣੇ ਨੇ ਇਹਨਾਂ ਨੇ। ਇਸ ਕਰਕੇ ਇਹ ਬਜਟ ਆ ਜਿਹੜਾ ਖੋਖਲਾ ਬਜਟ ਹੈਗਾ। ਉਹਨਾਂ ਦੇ ਕਰੋੜਾਂ ਰੁਪਏ ਮਾਫ ਕੀਤੇ ਨੇ ਪਿਛਲੇ ਦਿਨਾਂ 'ਚ। ਹੁਣ ਕਿਸਾਨਾਂ ਨੂੰ ਤਾਂ ਕਰਜ਼ਾ ਦੇਣ ਦੇ ਲਈ ਵੀ ਆਹ ਮੱਛੀ ਫਾਰਮ ਆ ਜਿਹੜਾ ਤੁਸੀਂ ਉਹਨੂੰ ਉਤਸ਼ਾਹਿਤ ਕਰਨ ਦੇ ਲਈ ਕਰਜ਼ਾ ਦੇ ਦਿਆਂਗੇ, ਉਹ ਉਹਦੇ 'ਚ ਆਉਣ ਵਾਲੇ ਦਿਨਾਂ 'ਚ ਉਹਦੇ 'ਚ ਬੜਾਵਾ ਕਰਾਂਗੇ, ਜਾਂ ਜਿੱਥੇ ਅਖਰੋਟ ਦੀ ਖੇਤੀ ਕਰਨੀ ਹੈ ਕਿਸਾਨਾਂ ਨੇ। ਜਣੀ ਕਿਸਾਨਾਂ ਨੂੰ ਕੱਲੇ ਲਾਰੇ ਲਾਏ ਗਏ ਨੇ। ਇਹ ਪਹਿਲਾਂ ਕਹਿੰਦੇ ਪੰਜਾਬ ਦੇ ਕਿਸਾਨਾਂ ਸਿਰ ਤਾਂ ਕਰਜ਼ੇ ਨਾਲ ਬਾਲ-ਬਾਲ ਬੰਨਿਆ ਪਿਆ, ਕਰਜ਼ੇ ਦੀ ਕਿਤੇ ਗੱਲ ਨਹੀਂ ਕੀਤੀ ਪੰਜਾ- ਦੇਸ਼ ਦੇ ਕਿਸਾਨਾਂ ਦੀ। ਜਣੀ ਇਸ ਕਰਕੇ ਅਸੀਂ ਕਹਿੰਦੇ ਹਾਂ ਖੋਖਲਾ ਬਜਟ ਹੈਗਾ। ਇਸ ਕਰਕੇ ਇਹ ਤਾਂ ਸਮਾਂ ਲੋਕ ਵਿਰੋਧੀ ਬਿੱਲ ਲੈ ਕੇ ਆ ਰਹੇ ਨੇ, ਕਾਨੂੰਨ ਲੈ ਕੇ ਆ ਰਹੇ ਨੇ। ਆਹ ਸੀਡ ਸੀਡ ਬਿੱਲ ਲੈ ਕੇ ਆਏ ਹੈਗੇ ਨੇ, ਇਹ ਲੋਕ ਵਿਰੋਧੀ ਆ। ਜਣੀ ਜਿਹੜਾ ਬਿਜਲੀ ਬਿੱਲ ਦੋ ਹਜ਼ਾਰ ਪੱਚੀ ਲੈ ਕੇ ਆਏ ਹੈਗੇ ਨੇ, ਜਿਹਨੇ ਕੁੱਲ ਲੋਕਾਂ ਨੂੰ ਜਣੀ ਵਪਾਰੀ ਵੀ ਮਾਂਜ ਦੇਣੇ ਨੇ, ਦੁਕਾਨਦਾਰ ਵੀ ਮਾਂਜ ਦੇਣੇ ਨੇ, ਮਜ਼ਦੂਰ ਵੀ ਮਾਂਜ ਦੇਣੇ ਨੇ। ਇਸ ਕਰਕੇ ਵੱਡੀ ਪੱਧਰ ਤੇ ਉਹਨਾਂ ਕ- ਕੰਪਨੀਆਂ ਨੂੰ ਫਾਇਦੇ ਪਹੁੰਚਾਉਣ ਦੇ ਲਈ, ਉਹਨਾਂ ਨੂੰ ਜ਼ਮੀਨਾਂ ਸੰਭਾਉਣ ਦੇ ਲਈ ਆਹ ਸਾਰੀ ਸਕੀਮ ਆ ਜਿਹੜੀ ਕੁੱਲ ਅਦਾਰੇ ਉਹਨਾਂ ਨੂੰ ਵੇਚਣ ਦੇ ਲਈ ਇਹ ਸਕੀਮਾਂ ਉਹਨਾਂ ਦੇ ਹੋਣਾ। ਅਸੀਂ ਇਹਨੂੰ ਕਹਿੰਦੇ ਆ ਵੀ ਖੋਖਲਾ ਬਜਟ ਆ, ਇਹ ਖਾਲੀ ਲਿਫਾਫਾ ਬਜਟ ਹੈਗਾ। ਉਹਨਾਂ ਕਾਰਪੋਰੇਟਾਂ ਵਾਸਤੇ ਜਣੀ ਫਾਇਦੇ ਪਹੁੰਚਾਉਣ ਵਾਸਤੇ ਸਾਰੀਆਂ ਸਕੀਮਾਂ ਨੇ ਜਿਹੜਾ ਘੜੀਆਂ ਜਾ ਰਹੀਆਂ ਨੇ।
ਬਾਈ ਜੀ, ਜਨਕ ਜੀ ਕਹਿੰਦੇ ਜਿਹੜੇ ਛੋਟੇ ਕਿਸਾਨ ਨੇ ਉਹਨਾਂ ਦੇ ਲਈ ਹੁਣ ਕਰਜ਼ੇ ਦੇ ਰਾਹ ਨੇ ਜਿਹੜੇ ਉਹ ਖੋਲ੍ਹ ਦਿੱਤੇ ਜਾਣਗੇ। ਅਗਰ ਪਸ਼ੂ ਪਾਲਣ ਜਿਹੜੀ ਹੈਗੀ ਆ, ਪਸ਼ੂ ਧਨ ਦੇ ਲਈ ਵੀ ਹੈਗਾ ਜਿਹੜਾ, ਉਹਦੇ ਲਈ ਵੀ ਜਿਹੜੇ ਨੇ ਕਰਜ਼ੇ ਹੁਣ ਦਿੱਤੇ ਜਾਣਗੇ, ਵੱਡੀ ਗਿਣਤੀ 'ਚ ਜਿਹੜੇ ਹੈਗੇ ਨੇ ਕਿਸਾਨ ਪਸ਼ੂ ਪਾਲ ਸਕਣ। ਉਹ ਚੀਜ਼ ਨੂੰ, ਉਹ ਫਾਇਦਿਆਂ ਨੂੰ ਕਿਵੇਂ ਦੇਖਦੇ ਹੋ?
ਦੇਖੋ, ਗੱਲ ਇਹ ਹੈ ਵੀ ਜਿਹੜਾ ਇਹਨਾਂ ਨੇ ਵੀਹ ਸੌ ਪੱਚੀ ਦੇ ਵੀਹ ਸੌ ਛੱਬੀ ਵਾਲਾ ਬਜਟ ਲੈ ਕੇ ਆਏ ਹੈ, ਇਹ ਬਜਟ 'ਚ ਇਹ ਕਹਿੰਦੇ ਆ ਵੀ ਪਸ਼ੂ ਪਾਲਣਾ ਦੀ ਮਦਦ ਕਰਾਂਗੇ, ਜਿਹੜੇ ਮੱਛੀ ਪਾਲਣਗੇ ਉਹਦੀ ਮਦਦ ਕਰਾਂਗੇ, ਜਿਹੜੇ ਅਖਰੋਟਾਂ ਦੀ ਜਾਂ ਬਾਗਬਾਨੀ ਵਾਲੇ ਪਾਸੇ ਲੋਕ ਕਿਸਾਨ ਤੁਰਨਗੇ ਉਹਨਾਂ ਦੀ ਮਦਦ ਕਰਾਂਗੇ। ਇਹਦਾ ਮਤਲਬ ਸਾਫ਼ ਹੈ ਕਿ ਇਹ ਫਸਲ ਦੀ ਜਿਹੜੀ ਆਮ ਫਸਲਾਂ ਅਸੀਂ ਬੀਜਦੇ ਹਾਂ ਉਹਨਾਂ ਤੋਂ ਲੋਕਾਂ ਨੂੰ ਹਟਾ ਕੇ ਦੂਜੇ ਪਾਸੇ ਲਾਉਣਾ ਚਾਹੁੰਦੇ ਹੈ। ਇਹ ਲਾਉਣ ਦਾ ਮਤਲਬ ਇੱਕ ਹੀ ਹੈ ਕਿ ਜਿਹੜਾ ਵਿਕਾਸ ਮਾਡਲ ਇਹ ਲੈ ਕੇ ਆ ਰਹੇ ਹੈ, ਜਿਹੜਾ ਕਿਸਾਨਾਂ ਦਾ ਪਹਿਲਾਂ ਹੀ ਵਿਨਾਸ਼ ਕਰ ਰਿਹਾ ਹੈ, ਉਸ ਮਾਡਲ ਨੂੰ ਲਾਗੂ ਕਰਦੀਆਂ ਵਿਉਂਤਾਂ ਨੇ। ਹੁਣ ਜੇ ਭਲਾ ਸੱਚੀ ਮੁੱਚੀ ਇਹ ਕਹਿੰਦੇ ਆ ਵੀ ਕਿਸਾਨ ਦੀ ਗਰੀਬੀ ਚੱਕ ਦਾਂਗੇ, ਪਰ ਇਹ ਬਜਟ ਇਹ ਕਹਿੰਦਾ ਵੀ ਗਰੀਬ ਕਿਸਾਨ ਨੂੰ ਹੀ ਖੇਤੀ ਚੋਂ ਬਾਹਰ ਕਰ ਦਾਂਗੇ, ਚੱਕ ਦਾਂਗੇ। ਇਹਦਾ ਮਤਲਬ ਸਾਫ਼ ਹੈ, ਜੇ ਕਿਸਾਨ ਦੇ ਭਲੇ ਦੀ ਗੱਲ ਕਰਨੀ ਸੀ, ਜੇ ਕਿਸਾਨ ਦੀ ਗਰੀਬੀ ਚੱਕਣੀ ਸੀ, ਤਾਂ ਉਹਦੀ ਗਰੀਬੀ ਤਾਂ ਇਸ ਲੋਟ ਚੱਕੀ ਜਾਂਦੀ ਹੈ ਕਿ ਜਿਹੜੀ ਉਹ ਫਸਲ ਬੀਜਦਾ ਉਹਨੂੰ ਉਹਦੇ ਭਾਅ ਮਿਲਣ, ਜਿਹੜਾ ਕਰਜ਼ੇ ਨਾਲ ਬੰਨ੍ਹਿਆ ਪਿਆ ਉਹ ਸਾਰਾ ਕਰਜ਼ਾ ਮਾਫ ਹੋਵੇ, ਇਹ ਉਹ 'ਤੇ ਲਖੀਰ ਮਾਰੀ ਜਾਵੇ, ਕਿਉਂਕਿ ਇਹਨਾਂ ਦੀ ਗਲਤ ਨੀਤੀਆਂ ਕਰਕੇ ਜਿਹੜਾ ਕਰਜ਼ਾ ਕਿਸਾਨ ਦੇ ਚੜ੍ਹਿਆ। ਪਰ ਜਦ ਅਸੀਂ ਕਰਜ਼ੇ ਦੀ ਲਕੀਰ ਮਾਰਨ ਦੀ ਗੱਲ ਕਰਦੇ ਹਾਂ, ਉਦੋਂ ਇਹਨਾਂ ਇਹ ਕਹਿੰਦੇ ਆ ਸਾਡਾ ਖਜ਼ਾਨਾ ਜਮੀ ਖਾਲੀ ਹੈ, ਪਰ ਜਦੋਂ ਕਾਰਪੋਰੇਟਰਾਂ ਦੇ ਕਰਜ਼ੇ ਮਾਫ ਕਰਨੇ ਹੈ ਉਦੋਂ ਇਹਨਾਂ ਦਾ ਖਜ਼ਾਨਾ ਨੱਕੋ ਨੱਕ ਭਰਿਆ ਹੁੰਦਾ ਹੈ। ਇਹਦਾ ਮਤਲਬ ਇਹ ਹੈ ਕਿ ਖਜ਼ਾਨਾ ਭਰਦੇ ਅਸੀਂ ਹਾਂ ਅਤੇ ਖਜ਼ਾਨੇ ਦਾ ਮੂੰਹ ਉਸ ਪਾਸੇ ਹੈ ਜਿਹੜੇ ਲੁਟੇਰੇ ਲੋਕ ਹੈ, ਕਾਰਪੋਰੇਟ ਘਰਾਣੇ ਹੈ, ਜਿਨ੍ਹਾਂ ਦੀ ਇਹ ਨੁਮਾਇੰਦਗੀ ਕਰਦੇ ਹੈ। ਇਸ ਕਰਕੇ ਛੋਟੇ ਕਿਸਾਨ ਦਾ ਜਿਹੜੀ ਇਹ ਕਹਿੰਦੇ ਆ ਵੀ ਗਰੀਬੀ 'ਚ ਚੱਕ ਦਾਂਗੇ, ਇਹ ਅਸਲ ਦੇ ਵਿੱਚ ਸਾਫ਼ ਹੈ ਕਿ ਇਹ ਫਸਲ ਵਿਭਿੰਨਤਾ ਵਾਲੇ ਪਾਸੇ ਜਿਹੜਾ ਇਹਨਾਂ ਦਾ ਮਾਡਲ ਹੈ ਉੱਧਰ ਲਿਜਾਣਾ ਚਾਹੁੰਦੇ ਹੈ। ਕਿਸਾਨ 'ਤੇ ਕਰਜ਼ਾ ਹੋਰ ਚਾੜ੍ਹ ਕੇ ਉਹਦੇ ਕਰਜ਼ਈ ਹੋਣ ਤੋਂ ਬਾਅਦ ਉਹਦੀ ਜ਼ਮੀਨ ਕਬਜ਼ਾ ਕਰ ਲਈਏ, ਕਬਜ਼ਾ ਕਰਕੇ ਵੱਡੇ ਵੱਡੇ ਫਾਰਮ ਬਣਾ ਲਈਏ, ਤਾਂ ਕਿ ਜਿਹੜੀ ਉਹ ਤਕਨਾਲੋਜੀ ਹੈ ਉਹ ਵੱਡੇ ਫਾਰਮਾਂ 'ਚ ਚੱਲੂਗੀ। ਕਿਉਂਕਿ ਇਹਨਾਂ ਦਾ ਆਪਦਾ ਬਜਟ ਕਹਿੰਦਾ ਜਾਂ ਇਹਨਾਂ ਦੇ ਦਸਤਾਵੇਜ਼ ਕਹਿੰਦੇ ਹੈ ਵੀ ਸੱਤਰ ਪਰਸੈਂਟ ਲੋਕ ਹੈ ਜਿਨ੍ਹਾਂ ਕੋਲ ਪੰਜ ਏਕੜ ਤੋਂ ਥੱਲੇ ਜ਼ਮੀਨ ਹੈ, ਅਤੇ ਪੰਜ ਏਕੜ ਜ਼ਮੀਨ ਵੀ ਚਾਰ ਚਾਰ ਥਾਵਾਂ 'ਤੇ ਵੰਡੀ ਹੈ। ਜਿਹੜੀ ਇਹ ਕਹਿੰਦੇ ਵੀ ਨਵੀਂ ਤਕਨਾਲੋਜੀ ਲੈ ਕੇ ਆਵਾਂਗੇ, ਉਹ ਤਿੰਨ ਤਿੰਨ ਵਿੱਘਿਆਂ ਦੇ ਖੱਤਿਆਂ 'ਚੋਂ ਤਕਨਾਲੋਜੀ ਚੱਲੂਗੀ ਕਿਵੇਂ? ਉਹ ਤਕਨਾਲੋਜੀ ਸਾਡੇ ਵਾਸਤੇ ਨਹੀਂ ਲੈ ਕੇ ਆ ਰਹੇ। ਇਹ ਤਕਨਾਲੋਜੀ ਵੱਡੇ ਫਾਰਮ ਬਣਾਉਣ ਦੀ ਜਿਹੜੀ ਵਿਉਂਤ ਹੈ, ਜਿਹੜੀ ਇਹਨਾਂ ਦੀ ਵਿਉਂਤ ਰੱਖੀ ਹੋਈ ਹੈ, ਉਸ ਵਿਉਂਤ ਵਾਸਤੇ ਲੈ ਕੇ ਆ ਰਹੇ ਹੈ। ਜਿਵੇਂ ਭਾਰਤ ਵਾਲਾ ਪ੍ਰੋਜੈਕਟ ਬਣਾਇਆ, ਉਸ ਤਰਜ਼ ਦੇ ਉੱਤੇ ਇਹ ਤਕਨਾਲੋਜੀ ਲੈ ਕੇ ਆ ਰਹੇ ਹੈ। ਜਿਵੇਂ ਮਜ਼ਦੂਰ ਖੇਤੀ 'ਚੋਂ ਬਾਹਰ ਕੱਢਤਾ, ਐਂ ਕਿਸਾਨ ਨੂੰ ਖੇਤੀ ਤੋਂ ਬਾਹਰ ਕੱਢਣ ਜਾ ਰਹੇ ਹੈ।
ਪੀਐਮ ਮੋਦੀ ਆ ਰਹੇ ਨੇ ਅੱਜ ਪੰਜਾਬ ਦੇ ਵਿੱਚ, ਕੋਈ ਹੋਰ ਵੱਡੀ ਉਮੀਦ ਲੱਗਦੀ ਹੈ ਵੀ ਹਾਂ ਕਿਸਾਨਾਂ ਨੂੰ ਕੋਈ ਉਹ ਵੀ ਤੋਹਫਾ ਦੇ ਸਕਦੇ ਨੇ, ਕੋਈ ਵੱਡਾ ਐਲਾਨ ਕਰ ਸਕਦੇ ਨੇ?
ਦੇਖੋ, ਮੋਦੀ ਪਹਿਲਾਂ ਵੀ ਆਇਆ, ਮੋਦੀ ਹੁਣ ਵੀ ਆਊਗਾ, ਸਾਰੇ ਪ੍ਰਧਾਨ ਮੰਤਰੀ ਆਉਂਦੇ ਰਹੇ ਨੇ। ਇਹ ਤਾਂ ਦੋ ਹਜ਼ਾਰ ਸਤਾਈ ਵਾਲਾ ਖੇਖਣਾ ਵੋਟਾਂ ਦਾ, ਵੋਟਾਂ ਦੇ ਵਾਸਤੇ ਆਏ ਨੇ। ਪਰ ਜਿਹੜਾ ਪਹਿਲਾਂ ਕਹਿੰਦੇ ਕਿ ਮੋਦੀ ਮੁੜ ਗਿਆ, ਲੋਕਾਂ ਨੇ ਵਿਰੋਧ ਕਰ ਲਿਆ। ਕੁਰਸੀਆਂ ਤਾਂ ਵਰਸ਼ ਦੇ ਵਿੱਚ ਪਹਿਲਾਂ ਹੀ ਖਾਲੀ ਦੀਆਂ, ਪਹਿਲਾਂ ਲੋਕ ਕਾਲੇ ਕਾਨੂੰਨ ਜਿੱਤ ਕੇ ਲੈ ਕੇ ਆਏ ਤੇ ਉਹਨਾਂ ਵਾਸਤੇ ਮੋਦੀ ਨੂੰ ਤਾਂ ਉਹੀ ਮੂੰਹ ਲਾਉਣਾ ਚਾਹੁੰਦੇ। ਪਰ ਇਹਨਾਂ ਨੇ ਰੱਖੀ ਗੱਲ ਦੂਜੇ ਪਾਸੇ ਵੀ ਨਹੀਂ ਨਹੀਂ ਮੋਦੀ ਵੱਡੇ ਗੱਫੇ ਸਿੱਟ ਕੇ ਜਾਵੇ, ਹੁਣ ਦੇਖ ਲਾਂਗੇ ਕਹੇ ਜਿਹੇ ਗੱਫੇ ਸਿੱਟ ਕੇ ਜਾਊਗਾ। ਪਰ ਗੱਫੇ ਨਹੀਂ ਸਿੱਟਣੇ ਇਹਨਾਂ ਨੇ, ਉਹ ਪ੍ਰਭੂਆਂ ਨੂੰ ਪਾਲਣਾ ਹੈ। ਉਹਨਾਂ ਵਾਸਤੇ ਸੜਕਾਂ ਸਾਰੀਆਂ ਨੇ, ਉਹਨਾਂ ਵਾਸਤੇ ਵੱਡੇ ਵੱਡੇ ਸਾਰੇ ਇੱਥੇ ਪੁਲ ਸਾਰੇ ਨੇ। ਇਸ ਕਰਕੇ ਜ਼ਮੀਨਾਂ 'ਤੇ ਕਬਜ਼ਿਆਂ ਦੀ ਇਹਨਾਂ ਦੀ ਨੀਤੀ ਹੈ। ਇਹਨਾਂ ਨੇ ਦੇਣਾ ਕੁਛ ਨਹੀਂ ਹੈਗਾ। ਕਰਜ਼ੇ 'ਚ ਤਾਂ ਪੈਰ ਤੋਂ ਲਾ ਕੇ ਸਿਰ ਤੱਕ ਮੜਤਾ ਕਿਸਾਨ। ਮਜ਼ਦੂਰਾਂ ਤੇ ਕਿਸਾਨਾਂ ਦੀ ਵੱਡੀ ਸਾਂਝ ਤੋੜਤੀ। ਜਦੋਂ ਸਾਡੇ ਬਜ਼ੁਰਗ ਹਲਾਂ ਨਾਲ ਖੇਤੀ ਕਰਦੇ ਹੁੰਦੇ, ਉਦੋਂ ਸਾਡੀ ਸਾਂਝ ਵੱਡੀ ਸੀ, ਉਦੋਂ ਦੁੱਖ ਸੁੱਖ ਦੇ ਸਾਂਝੀ ਸੀ। ਮਿਸਤਰੀ ਨਾਲ ਵੀ ਜੁੜੇ ਹੋਏ ਤੇ ਰਮਦਾਸੀਏ ਨਾਲ ਵੀ ਜੁੜੇ ਹੋਏ ਤੇ ਮਜ਼ਦੂਰਾਂ ਨਾਲ ਵੀ ਜੁੜੇ ਹੋਏ ਤੇ ਕਿਸਾਨ। ਇਸ ਕਰਕੇ ਅਸੀਂ ਬੈਲਾਂ ਨਾਲ ਰੋਟੀ ਵਧੀਆ ਖਾਂਦੇ ਤੇ ਸਾਡੇ ਸਿਰ ਬੈਂਕਾਂ ਦਾ ਕਰਜ਼ਾ ਨਹੀਂ ਸੀ, ਆੜ੍ਹਤੀਆਂ ਦਾ ਕਰਜ਼ਾ ਨਹੀਂ ਸੀ। ਅਸੀਂ ਰੋਜ਼ ਮੌਜ ਨਾਲ ਅੱਠ ਘੰਟੇ ਦਸ ਘੰਟੇ ਨੀਂਦ ਕੁੱਟਦੇ ਹੁੰਦੇ। ਪਰ ਹੁਣ ਕਾਲਾ ਨਾਗ ਸਾਡੇ ਹਿੱਕ ਤੇ ਚੜ੍ਹੇ ਹੀ ਰਹਿੰਦਾ ਕਰਜ਼ੇ 'ਚ, ਇੰਨੇ ਮੜਤੇ ਜਾਣੀ ਅਸੀਂ। ਪਰ ਅਸੀਂ ਦੇਸ਼ ਦਾ ਢਿੱਡ ਦਾ ਜ਼ਰੂਰ ਭਰਤਾ। ਇਹਨਾਂ ਦਾ ਉਹ ਠੂਠਾ ਡਿਗਿਆ ਸੀ ਸਾਡੇ ਕਿਸਾਨਾਂ ਨੇ। ਇਹ ਹਰੀ ਕ੍ਰਾਂਤੀ ਦਾ ਜਿਹੜਾ ਨਾਅਰਾ ਲੈ ਕੇ ਆਏ ਨੇ, ਅਸੀਂ ਕਰਜ਼ੇ 'ਚ ਉਹਨੇ ਮੜਤੇ। ਜਿਹੜੀ ਇਹ ਤੁਸੀਂ ਨਵੀਂ ਤਕਨੀਕ ਦੀ ਗੱਲ ਕਰਦੇ ਹੋ, ਰਿਮੋਟ ਵਾਲੀ ਐਂ ਚੱਲੂਗੀ, ਐਂ ਚੱਲੂ। ਇੱਕ ਮੇਰੇ ਪਿੰਡ ਡਾਕਟਰ ਸੀ ਮਿੱਤਰ ਮੇਰਾ, ਉਹ ਪਹਿਲਾਂ ਦੱਸਦਾ ਹੁੰਦਾ ਕਿ ਉਹ ਕੈਨੇਡਾ ਜਾ ਕੇ ਆਇਆ ਸੀ, ਕਹਿੰਦਾ ਜੀ ਇਹੀ ਜਿਹੀ ਨਤੀਕ ਆ ਜੂਗੀ ਵੀ ਤੁਹਾਨੂੰ ਘਰੇ ਬੈਠਿਆਂ ਨੂੰ ਮੋਟਰ ਚੱਲਦੀ ਦਿਖੂਗੀ। ਪਰ ਜਿਹੜੀਆਂ ਇਹ ਚਲਾਉਣਾ ਦਿਖਾਉਂਦੇ ਨੇ ਸਾਨੂੰ ਐ, ਉਹ ਸਾਥੋਂ ਨਹੀਂ ਚੱਲਣੀਆਂ। ਇਹਨਾਂ ਦੇ ਉਹਨਾਂ ਨੇ ਵੱਡੇ ਵਰੂ ਨੇ ਜਿਹੜੇ ਨੇ ਕਬਜ਼ੇ ਕਰਾਉਣੇ ਜ਼ਮੀਨਾਂ ਤੇ, ਵੱਡੇ ਵੱਡੇ ਫਾਰਮ, ਵੱਡੇ ਵੱਡੇ ਟਰੈਕਟਰ ਚਲਾਉਣੇ ਨੇ, ਉਹਨਾਂ ਦੇ ਰਿਪੋਰਟ ਦਾ ਜ਼ਰੂਰ ਦੇਖ ਲੈਣਗੇ ਲੋਕ। ਚਾਰ ਕੁ ਚਾਰ ਏਕੜ ਦੇ ਵਿੱਚ ਕਿਸਾਨੀ ਆ ਗਈ, ਬਹੁਤ ਬਹੁਤੇ ਤਾਂ ਵਿਹਲੇ ਹੋ ਗਏ, ਨਰੇਗਾ ਵਾਲੇ ਪਾਸੇ ਭਰਤੀ ਹੋ ਗਏ। ਆ ਨਰੇਗਾ ਦਾ ਕਾਨੂੰਨ ਕੀ ਲਿਆ ਇਹਨੇ, ਤਰੀਕੇ ਨਾਲ ਬਦਲਦੇ ਨੇ ਸ਼ਹਿਰੀਆਂ ਕਹਿੰਦਾ ਆਖੇ ਇਹ ਤਾਂ ਉਹੀ ਵਿਰੋਧ ਕਰਦੇ ਨੇ। ਅਸੀਂ ਤਾਂ ਇੱਕ ਸੌ ਪੱਚੀ ਦਿਨ ਕਰਤੇ ਜੀ ਨੱਬੇ ਦਿਨਾਂ ਤੋਂ, ਖੇਡ ਵੱਡੀ ਹੈ। ਇਸ ਕਰਕੇ ਨਰੇਗਾ ਨੂੰ ਵੀ ਵਿਹਲਾ ਕਰਤਾ, ਸਾਡੇ ਬੀਜਾਂ ਤੇ ਵੀ ਹਮਲਾ ਹੈ। ਉਹ ਜਿਹੜਾ ਬਿੱਲ ਦੇ ਵਿੱਚ ਲੈ ਕੇ ਆਉਣ ਵਾਲੇ ਨੇ, ਜਿਹੜੀ ਕਣਕ ਅਸੀਂ ਆਪਦੀ ਘਰ ਦੀ ਬੀਜ ਲੈਂਦੇ ਹੁੰਦੇ ਜਾਂ ਝੋਨੇ ਦੀ ਪਨੀਰੀ ਅਸੀਂ ਘਰ ਦੀ ਲਾ ਲੈਂਦੇ ਹੁੰਦੇ, ਉਹ ਤਾਂ ਵੈਸੇ ਬੀਜ ਇਹਨਾਂ ਨੇ ਹਾਈਬ੍ਰਿਡ ਕਰਤੇ ਸਾਡੇ ਹੱਥਾਂ 'ਚੋਂ ਖੁੰਝ ਗਏ। ਉਹ ਵੱਡੀ ਲੁੱਟ ਹੈ। ਜੇ ਮੱਕੀ ਬੀਜਣੀ ਹੈ ਤਾਂ ਦਸ ਹਜ਼ਾਰ ਆਉਂਦਾ ਖਰਚਾ ਕਿ ਇੱਕ ਏਕੜ ਤੇ, ਉਹ ਡੀ ਏ ਪੀ ਲੱਗ ਜਾਂਦਾ, ਦਵਾਈਆਂ ਪੈਂਦੀਆਂ ਨੇ, ਬੀਜ ਮਹਿੰਗੇ ਨੇ। ਉਹੀ ਮੱਕੀ ਜਦੋਂ ਸਾਥੋਂ ਲੈਣੀ ਹੈ ਉਦੋਂ ਪੰਦਰਾਂ ਸੌ, ਚੌਦਾਂ ਸੌ, ਹਜ਼ਾਰ ਐ ਲੈਂਦੇ ਨੇ। ਇਹਦੇ ਕਰਕੇ ਕਿਸਾਨ ਤਾਂ ਲੁੱਟ ਲਿਆ, ਮਜ਼ਦੂਰ ਲੁੱਟ ਲਿਆ। ਸਾਡੇ ਬੱਚੇ ਤਾਂ ਹੀ ਗਏ ਨੇ ਬਾਹਰ, ਕਿਉਂਕਿ ਦੇਸ਼ ਇਹਨਾਂ ਨੇ ਪੂਰਾ ਚੰਗੀ ਤਰ੍ਹਾਂ ਵੇਚਤਾ। ਜਿਹੜਾ ਰਹਿੰਦ ਖੂੰਹਦ ਆ, ਦੋ ਬਿਜਲੀ ਬੋਰਡ ਰਹਿੰਦਾ ਸੀ, ਬੀਜ ਰਹਿੰਦੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਭੋਗ ਪਾਉਣ ਜਾ ਰਹੇ ਨੇ। ਇਸ ਕਰਕੇ ਬਹੁਤ ਨੀਤੀ ਖਤਰਨਾਕ ਹੈ।
ਬਿਲਕੁਲ, ਕਿਤੇ ਨਾ ਕਿਤੇ ਕੇਂਦਰ ਸਰਕਾਰ ਕਹਿ ਰਹੀ ਹੈ ਕਿ ਜਿਹੜਾ ਨਵਾਂ ਬਜਟ ਹੈਗਾ ਇਹ ਦੇਸ਼ ਚੋਂ ਗਰੀਬੀ ਹਟਾਉਣ ਵਾਲਾ, ਗਰੀਬ ਕਿਸਾਨਾਂ ਨੂੰ ਅਮੀਰ ਬਣਾਉਣ ਵਾਲਾ ਬਜਟ ਹੈਗਾ, ਪਰ ਸਾਫ਼ ਤੌਰ ਤੇ ਕਿਸਾਨ ਇਸ ਦਾ ਵਿਰੋਧ ਕਰ ਰਹੇ ਨੇ। ਕਿਸਾਨ ਕਹਿ ਰਹੇ ਨੇ ਕਿ ਇਹ ਬਜਟ ਸਿਰਫ ਖਾਲੀ ਲਿਫਾਫਾ ਜਿਹੜਾ ਹੈਗਾ ਕਿਸਾਨਾਂ ਨੂੰ ਦਿੱਤਾ ਗਿਆ। Now India Punjabi ਤੁਸੀਂ ਦੇਖ ਰਹੇ ਹੋ, ਮੈਂ ਸੰਗਰੂਰ ਤੋਂ ਚਰਨਜੀਤ ਕੌਸ਼ਲ।